ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat channel ਨਾਲ ਤੇ ਅੱਜ ਅਸੀਂ ਇੱਕ ਐਸੀ ਖੇਤੀ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜਿਹੜੀ ਕਿ ਛੋਟੇ ਬੱਚਿਆਂ ਨੇ ਸ਼ਾਇਦ ਹੀ ਕਿਤੇ ਉਹ ਦੇਖੀ ਹੋਵੇ, ਕਿਉਂਕਿ ਮੈਨੂੰ ਵੀ ਬੜੀ ਖੁਸ਼ੀ ਹੈ ਕਿ ਮੈਂ ਇਹ 50 ਸਾਲਾਂ ਪਿੱਛੋਂ ਇੰਨੇ ਵੱਡੇ ਖੇਤ ਦੇ ਵਿੱਚ ਇਹ ਜਿਹੜੀ ਤਿਲਾਂ ਦੀ ਖੇਤੀ ਹੈ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ, ਤੇ ਇਹ ਅੱਜ ਅਸੀਂ ਆਪਣੇ ਇਸ Kattu Virasat channel ਦੇ ਉੱਤੇ ਦਿਖਾ ਰਹੇ ਹਾਂਗੇ। ਤੇ ਤਿਲਾਂ ਨੂੰ ਤੁਸੀਂ ਖਾਸ ਕਰਕੇ ਉਦੋਂ ਜਾਣਦੇ ਹੋ ਕਿ ਜਦੋਂ ਆਪਣੇ ਸਰਦੀਆਂ ਦੇ ਮੌਸਮ ਵਿੱਚ ਲੋਹੜੀ ਹੁੰਦੀ ਹੈ, ਕਿਉਂਕਿ ਹਰ ਪਿੰਡ ਜਾਂ ਸ਼ਹਿਰ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਉਸ ਵਕਤ ਬੜੀਆਂ ਬੜੀਆਂ ਧੂਈਆਂ ਲਾ ਕੇ ਉਹਨਾਂ ਦੇ ਉੱਤੇ ਜਿਹੜੇ ਇਹ ਹੈਗੇ ਤਿਲ ਉਹ ਪਾਏ ਜਾਂਦੇ ਆ ਤੇ ਇੱਕੋ ਗੱਲ ਬੋਲੀ ਜਾਂਦੀ ਹੈ, ਆਏ ਇੱਛਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਏ। ਤੇ ਇਸ ਤਰ੍ਹਾਂ ਕਰਦੇ ਉਹ ਛੋਟੇ ਬੱਚੇ ਜਾਂ ਔਰਤਾਂ ਖਾਸ ਕਰਕੇ ਉਹ ਤਿਲਾਂ ਨੂੰ ਉਹ ਧੂਈ ਦੇ ਵਿੱਚ ਸਿੱਟਦੇ ਆ ਤੇ ਉਹਨਾਂ ਦੀ ਇਹ ਇੱਛਾ ਹੁੰਦੀ ਹੈ ਕਿ ਜਿਹੜੇ ਸਾਡੇ ਕੋਈ ਜ਼ਿੰਦਗੀ ਦੇ ਉੱਤੇ ਕਸ਼ਟ ਵਗੈਰਾ ਆਉਂਦੇ ਆ ਤੇ ਉਹ ਇਸ ਧੂਈ ਦੇ ਵਿੱਚ ਸੜ ਜਾਣ। ਇਹ ਸਾਡੀ ਪੰਜਾਬ ਦੀ ਖੇਤੀ ਦੇ ਨਾਲ ਜਿਹੜਾ ਇਹ ਕਿਸੇ ਟਾਈਮ ਇਹ ਤਿਲਾਂ ਦੀ ਬੜੀ ਹੀ ਮਹੱਤਵਸ਼ਾਲੀ ਇਹ ਜਿਹੜੀ ਫਸਲ ਹੁੰਦੀ ਸੀ। ਇਹ ਬੇਸ਼ੱਕ ਅੱਜ ਵੀ ਜਿਹੜਾ ਪੰਜਾਬ ਦਾ ਦੱਖਣੀ ਹਿੱਸਾ ਹੈ ਉੱਥੇ ਹੁੰਦੀ ਹੈ, ਪਰ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਧਨੌਲਾ ਮੰਡੀ ਦੇ ਨਾਲ ਪਿੰਡ ਦਾਨਗੜ੍ਹ ਕਿ ਜਿਹੜਾ 7 ਨੰਬਰ ਬੇ ਦੇ ਲਾਗੇ ਹੈ ਤੇ ਉੱਥੇ ਅਸੀਂ ਅੱਜ ਇੱਕ ਇਹ ਤਿਲਾਂ ਦੇ ਖੇਤ ਵਿੱਚ ਖੜ੍ਹੇ ਹਾਂ ਤੇ ਆਓ ਅਸੀਂ ਤੁਹਾਨੂੰ ਉਸ ਕਿਸਾਨ ਨਾਲ ਮੁਲਾਕਾਤ ਕਰਾਉਂਦੇ ਹਾਂ ਕਿ ਜਿਹਨੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣਾ ਨਾਂ ਦੱਸੋ ਤੇ ਪਿੰਡ ਬਾਰੇ ਜਾਣਕਾਰੀ ਦਿਓ ਤੇ ਤੁਸੀਂ ਕਿੱਥੇ ਕਿੱਥੇ ਤੋਂ ਪਹਿਲਾਂ ਕੰਮ ਕੀਤਾ, ਉਹ ਸਾਰੀ ਗੱਲਬਾਤ ਆਪਣੇ ਦਰਸ਼ਕਾਂ ਨਾਲ ਸਾਂਝੀ ਕਰੋ।
ਨਾਂ ਮੇਜਰ ਸਿੰਘ ਆ ਜੀ, ਦਾਨਗੜ੍ਹ ਦੇ ਰਹਿਣ ਵਾਲੇ ਆ, ਡਿਸਟ੍ਰਿਕਟ ਬਰਨਾਲਾ ਜੀ। ਵਿਦੇਸ਼ ਦੇ ਵਿੱਚ ਰਹੇ 8 ਸਾਲ। ਵਿਦੇਸ਼
ਕਿੱਥੇ ਰਹਿ, ਇੱਥੇ ਕੰਮ ਕਰਕੇ ਆਏ ਹੋ, ਪਹਿਲਾਂ ਗੱਲ ਦੱਸੋ ਸਾਰੀ।
ਮੈਂ ਰਸ਼ੀਆ ਦੇ ਵਿੱਚ ਗਿਆ ਜੀ, ਵਿਦੇਸ਼ ਗਿਆ।
ਅੱਛਾ ਜੀ,
ਵਿਦੇਸ਼ਾਂ ਦੇ ਵਿੱਚੋਂ ਆ ਕੇ ਇਸੇ ਖੇਤੀਬਾੜੀ ਨਾਲ ਮੈਂ ਫੇਰ ਜੁੜਿਆ ਜੀ ਆ ਕੇ।
ਠੀਕ ਹੈ,
ਕਈ ਬੰਦਿਆਂ ਨੇ ਮੈਨੂੰ ਕਿਹਾ ਵੀ ਇਹ ਖੇਤੀਬਾੜੀ ਨਾ ਉਹ ਕਰੋ, ਬੀਜੋ। ਮੈਂ ਤਿਲਾਂ ਤੇ ਗਵਾਰੇ ਦੀ ਖੇਤੀ ਕਰਦਾ ਜੀ। ਤਿਲ ਤੁਹਾਡੇ ਸਾਹਮਣੇ ਖੜੇ ਨੇ ਆ, ਮੇਰੇ ਪਿੰਡ ਦੇ ਬੰਦੇ ਨੇ। ਮਿਹਨਤ ਹਰੇਕ ਚੀਜ਼ ਤੇ, ਖਰਚਾ ਇਹ ਤੇ ਘੱਟ ਆਉਂਦਾ, ਆਮਦਨ ਇਹਦੀ ਵੱਧ ਆ ਜੀ।
ਠੀਕ ਹੈ ਜੀ,
ਮਤਲਬ ਜਿਹੜਾ ਕੋਈ ਮੇਰੇ ਕੋਲ ਵਾਹਣ ਆ ਜੀ, ਇਹ ਮਾਰੂ ਵਾਹਣ ਹੈਗਾ, ਇਹਨੂੰ ਪਾਣੀ ਦਾ ਸਾਧਨ ਹੈ ਨਹੀਂਗਾ।
ਠੀਕ ਹੈ।
ਮੈਂ ਇਸੇ ਕਰਕੇ ਤਿਲ ਬੀਜੇ ਨੇ। ਇਹ 'ਤੇ ਖਰਚਾ ਬਿਲਕੁਲ ਨਹੀਂ ਹੈਗਾ ਤੇ ਆਮਦਨ ਇਹਦੀ ਵੱਧ ਹੈ। ਇਸੇ ਕਰਕੇ ਕਿਸਾਨਾਂ ਨੂੰ ਕਹਿਣਾ ਵੀ ਚੌਲਾਂ ਨੂੰ ਘਟਾਓ ਤੇ ਦੂਜੀ ਆਪਾਂ ਫਸਲ ਵਧਾਓ।
ਇਹ ਤੁਸੀਂ ਵਾਹਣ ਫਿਰ ਠੇਕੇ ਤੇ ਲਿਆ ਜੀ?
ਇਹ ਵਾਹਣ ਠੇਕੇ ਤੇ ਲੈਤਾ ਜੀ।
ਕਿੰਨਾ ਠੇਕਾ ਲਗਭਗ ਦਿੱਤਾ ਤੁਸੀਂ?
ਠੇਕਾ ਇਹਦਾ ਲਗਭਗ ਬਣਿਆ 70,000 ਰੁਪਇਆ ਬਣਿਆ ਜੀ ਇੱਕ ਸਾਲ ਦਾ ਜੀ।
ਠੀਕ ਹੈ ਜੀ,
1.5 ਕਿੱਲਾ ਵਾਹਣ ਦਾ ਜੀ, ਇਹ ਵਿੱਚ ਹੀ ਗਮਾਰਾ ਜੀ।
ਅੱਛਾ, ਠੀਕ ਹੈ।
ਹਾਂ ਜੀ।
ਤੇ ਉਹ ਦਰਸ਼ਕੋ, ਆਪਾਂ ਦੇਖਦੇ ਹਾਂ ਕਿ ਜਿਹੜੀ ਇਹਨਾਂ ਨੇ ਬਿਜਾਈ ਕੀਤੀ ਹੈ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਇੱਕ ਜੇਠ ਨੂੰ ਇਹ ਬੀਜੇ ਨੇ ਜੀ।
ਅੱਛਾ ਜੀ,
ਰੌਣੀ ਕਰਕੇ ਇੱਕ ਜੇਠ ਨੂੰ ਬੀਜੇ ਨੇ। 1 ਕਿਲੋ ਬੀਜ ਪੈਂਦਾ ਇਹਦੇ ਵਿੱਚ।
ਕਿੱਲੇ 'ਚ।
1 ਕਿਲੋ ਬੀ ਇੱਕ ਏਕੜ ਦੇ ਵਿੱਚ ਜਾਂ ਇੱਕ ਕਿੱਲੇ ਦੇ ਵਿੱਚ।
ਹਾਂ ਹਾਂਜੀ, ਹਲੀਰੀ ਨਾਲ ਬੀਜੇ ਨੇ,
ਹਲੀਰੀ ਤੋਂ ਭਾਵ ਕੀ, ਜਿਹੜੀ ਉਹ ਹੱਥਾਂ ਨਾਲ ਬੀਜਦੇ ਆ?
ਹੱਥਾਂ ਨਾਲ ਬੀਜੀ ਹੈ ਜੀ।
ਠੀਕ ਹੈ।
ਤੇ 1.5 ਫੁੱਟ ਦਾ ਇਹ ਫੈਸਲਾ ਹੋਣਾ ਚਾਹੀਦਾ ਖੁੱਡ ਦਾ ਜੀ ਇਹਦਾ।
ਹਾਂ, ਦੇਖੋ ਤੁਸੀਂ ਆ ਦਰਸ਼ਕੋ, ਜਿਹੜੇ ਵੱਢੇ ਹੋਏ ਨਾ ਤਿਲ, ਇਹ ਤੁਹਾਨੂੰ ਇਹਨਾਂ ਦੇ ਵਿੱਚ ਬਿਲਕੁਲ ਸਿੱਧੀਆਂ ਜਿਹੜੀਆਂ ਤੁਸੀਂ ਇਹ ਖੁੱਡ ਦੇਖ ਰਹੇ ਹੋ। ਇਹ ਹਲੀ ਅੱਗੇ ਤਾਂ ਦੇਖੋ ਹਲ ਜੋੜਦੇ ਹੁੰਦੇ ਬਲਦਾਂ ਨਾਲ ਜਾਂ ਊਠਾਂ ਨਾਲ, ਹੁਣ ਇਹ ਜਿਹੜੀ ਅੱਜ ਕੱਲ੍ਹ ਹਲੀਰੀ ਚੱਲਦੀ ਆ, ਉਹ ਇੱਕ ਆਦਮੀ ਉਹ ਹਲੀਰੀ ਨੂੰ ਜਾਣੀ ਖਿੱਚਦਾ ਤੇ ਇੱਕ ਜਿਹੜਾ ਦੂਸਰਾ ਕਿਸਾਨ ਆ ਉਹ ਪਿੱਛੇ ਉਹਦੇ ਬੀਜ ਪਾਈ ਜਾਂਦਾ। ਬਿਲਕੁਲ ਆ ਜਿਹੜੇ ਖੁੱਡ ਨੇ ਵੱਢਿਆ ਹੋਇਆ, ਆਪਾਂ ਇਹ ਖੇਤ ਦੇਖ ਰਹੇ ਤੇ ਸਾਹਮਣੇ ਜਿਹੜੀ ਫਸਲ ਹੈ ਇਹ ਦਿਖਾਈ ਦੇ ਰਹੀ ਹੈ। ਤੇ ਇਹਨਾਂ ਦੀ ਦੇਖੋ ਦਰਸ਼ਕੋ, ਜਿਹੜੇ ਹੈਗੇ ਤਿਲ, ਇਹਨਾਂ ਦਾ ਤੇਲ ਕੱਢਿਆ ਜਾਂਦਾ, ਕਿਉਂਕਿ ਸਰਕਾਰ ਵੀ ਕਹਿ ਰਹੀ ਆ ਕਿ ਸਾਡੇ ਕਿਸਾਨਾਂ ਨੂੰ ਝੋਨੇ ਤੇ ਕਣਕ ਦੇ ਚੱਕਰ ਦੇ ਵਿੱਚੋਂ ਬਾਹਰ ਨਿਕਲ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਤੇਲ ਬੀਜ ਫਸਲਾਂ ਨੇ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ, ਜਿਵੇਂ ਮੂੰਗਫਲੀ ਹੋ ਗਈ, ਸਰ੍ਹੋਂ ਹੋ ਗਈ ਤੇ ਵੀ ਜਾਣੀ ਅਲਸੀ ਹੋ ਗਈ, ਜਿਹੜੇ ਕਿ ਮਨੁੱਖ ਦੇ ਜਿਹੜੇ ਤੇਲ ਆ ਉਹ ਕੰਮ ਆਉਂਦੇ ਆ ਖਾਣ ਦੇ। ਤੇ ਅੱਜ ਇਹ ਜਿਹੜਾ ਤਿਲਾਂ ਦਾ ਖੇਤ ਹੈ, ਇਹਦੇ ਵਿੱਚ ਬੜੀ ਹੀ ਜਾਣੀ ਇਹ ਤੁਸੀਂ ਆਲੇ ਦੁਆਲੇ, ਮੈਂ ਸਾਹਿਲ ਨੂੰ ਕਹੂੰਗਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਆਹ ਹਰੀ ਭਰੀ ਜੀਰੀ ਦਾ ਖੇਤ ਹੈ, ਪਰ ਇਸ ਖੇਤ ਦੇ ਵਿਚਕਾਰ ਹੀ ਬਿਲਕੁਲ ਆਲੇ ਦੁਆਲੇ ਤੁਸੀਂ ਦੇਖੋਗੇ ਕਿ ਇਹਦੇ ਜੀਰੀ ਦੇ ਖੇਤ ਨੇ। ਤੇ ਇਹ ਜਿਹੜੀ ਤਿਲਾਂ ਦੀ ਫਸਲ ਹੈ, ਇਹਦੇ ਤੇ ਦੇਖੋ ਇਹ ਕਿਸਾਨ ਵੀਰ ਨੇ ਜਾਣਕਾਰੀ ਦਿੱਤੀ ਹੈ ਕਿ ਇਹਦੇ ਤੇ ਕੋਈ ਖਰਚਾ ਨਹੀਂ ਹੁੰਦਾ ਕੋਈ। ਇਹਦੇ ਤੇ ਜੀ ਕੋਈ ਹੋਰ ਰੇਹ ਸਪਰੇਅ ਵਗੈਰਾ ਬਾਰੇ ਵੀ ਜਾਣਕਾਰੀ ਦਿਓ।
ਰੇਹ ਸਪਰੇ ਜੇ ਤੇ ਸੁੰਡੀ ਲੱਗ ਗਈ ਜੀ ਤਾਂ ਕਰਨੀ ਪੈਂਦੀ ਆ, ਨਹੀਂ ਇਹਨੂੰ ਬਿਲਕੁਲ ਜ਼ਰੂਰਤ ਹੈ ਨਹੀਂ ਗੀ।
ਅੱਛਾ,
ਇਹਦੇ ਖਾਦ ਕੋਈ ਨਹੀਂ ਪੈਂਦੀ ਇਹਦੇ ਵਿੱਚ।
ਠੀਕ ਹੈ,
ਤੇ ਕੱਖ ਹੋ ਗਏ, ਪਹਿਲਾਂ ਇੱਕ ਗੜਾਈ ਹੈਗੀ ਜਾਂ ਹਲੀਰੀ ਨਾਲ ਅਸੀਂ ਖਿੱਚਦੀ, ਮੈਂ ਇਕੱਲੇ ਨਹੀਂ ਇਹ ਫੇਰਤੀ ਆ 2-4 ਘੰਟਿਆਂ ਦੇ ਵਿੱਚ, ਕੋਈ ਇਹ ਤੇ ਮਜ਼ਦੂਰ ਨਹੀਂ ਲਾਇਆ।
ਠੀਕ ਹੈ, ਠੀਕ ਹੈ।
ਇਹ ਇਕੱਲੇ ਨਹੀਂ ਆ ਵੱਢਣ ਵਾਲੇ, ਹੁਣ ਵੱਢੀ ਜਾਂਦੇ ਆ। ਆ ਕੱਲ੍ਹ ਦੇ ਅਸੀਂ ਹੁਣ ਵੱਢਣ ਲੱਗਿਆ ਇਹਨੂੰ।
ਹਾਂ, ਉਹ ਅੱਗੇ ਤੁਹਾਨੂੰ ਦਰਸ਼ਕੋ ਦਿਖਾਉਂਦੇ ਆ ਕਿ ਇਹਦੀਆਂ ਜਿਹੜੀਆਂ ਤਿਲਾਂ ਦੀ ਜਿਹੜੀ ਫਸਲ ਹੈ, ਇਹਨੂੰ ਥੋੜੀ ਹਰੀ ਵੱਢਣੀ ਪੈਂਦੀ ਹੈ, ਕਿਉਂਕਿ ਜੇ ਇਹ ਸੁੱਕ ਜਾਵੇ ਤਾਂ ਇਹ ਜਿਹੜੀਆਂ ਇਹਦੀਆਂ ਫਲੀਆਂ ਨੇ ਛੋਟੀਆਂ-ਛੋਟੀਆਂ, ਤਾਂ ਉਹਨਾਂ ਦੇ ਵਿੱਚੋਂ ਉਹ ਅਚਾਨਕ ਹੀ ਹਵਾ ਜਿਹੜੀ ਉਹ ਇਹ ਸਾਰੀ ਤਿਲਾਂ ਦੀ ਫਸਲ ਨੂੰ ਤਹਿਸ ਨਹਿਸ ਵੀ ਕਰ ਦਿੰਦੀ ਹੈ। ਤੇ ਹੁਣ ਮੈਂ ਇਸ ਕਿਸਾਨ ਭਰਾ ਨੂੰ ਕਹੂੰਗਾ ਕਿ ਸਾਨੂੰ ਉਧਰ ਨਾਲ ਜਾਂਦੇ ਜਾਂਦੇ ਤਾਂ ਇਹ ਇੱਕ ਜਿਹੜਾ ਤਿਲਾਂ ਦਾ ਬੂਝਾ ਉਹ ਚੱਕ ਕੇ ਦਿਖਾਉਣ, ਤਾਂ ਜੋ ਕਿ ਉਹ ਦਰਸ਼ਕ ਜਾਂ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਇਹਦੀਆਂ ਛੋਟੀਆਂ-ਛੋਟੀਆਂ ਜਿਹੜੀਆਂ ਵੀ ਫਲੀਆਂ ਨੇ ਉਹਨਾਂ ਬਾਰੇ ਜਾਣਕਾਰੀ ਹੋ ਜੇ। ਤੇ ਸਾਹਿਲ, ਇਹਨਾਂ ਨੂੰ ਨੇੜੇ ਕਰਕੇ ਕੈਮਰਾ ਦਿਖਾਓ। ਤੇ ਆਹ ਦੇਖੋ ਜੀ, ਕਿੰਨੀ ਇਹ ਭਰਪੂਰ ਇਹਦੇ ਉੱਤੇ ਫਲੀਆਂ ਲੱਗੀਆਂ ਨੇ ਛੋਟੀਆਂ-ਛੋਟੀਆਂ, ਤੇ ਕਿੰਨੀ ਇਹ ਦੇਖੋ ਸਿਰੇ ਤੋਂ ਲਾ ਕੇ ਪੂਰੀ ਇਹ ਜਿਹੜੀ ਫਸਲ ਹੈ ਭਰਪੂਰ ਇਹਦੇ ਉੱਤੇ ਆਪਾਂ ਨੂੰ ਦਿਖਾਈ ਦੇ ਰਹੀ ਹੈ। ਤੇ ਆਜੋ ਦਰਸ਼ਕੋ, ਆਪਾਂ ਅੱਗੇ ਇਹ ਅੱਜ ਜਿਹੜੇ ਕਿਸਾਨ ਆ ਇਹ ਖੇਤ ਦੇ ਵਿੱਚ ਇਹ ਜਿਹੜੀ ਤਿਲਾਂ ਦੀ ਫਸਲ ਆ ਉਹਨੂੰ ਵੱਢ ਰਹੇ ਆ। ਤੇ ਕਿਉਂਕਿ ਇਕੱਲੇ ਬੰਦੇ ਦਾ ਕੋਈ ਵੀ ਜਿਹੜਾ ਕੰਮ ਆ ਉਹ ਅੱਜ ਦੇ ਸਮੇਂ ਦੇ ਵਿੱਚ ਕਰਨਾ ਔਖਾ ਹੈਗਾ, ਜਾਂ ਸਾਡੇ ਜਿਹੜੇ ਕਿਸਾਨ ਹੈ ਜਾਂ ਮਜ਼ਦੂਰ ਹੈ ਉਹ ਖੇਤੀ ਦੇ ਵਿੱਚ ਮਸ਼ੀਨੀਕਰਨ ਹੋ ਕੇ ਇਹ ਕੰਮ ਨੂੰ ਹੱਥੀਂ ਕਰਨਾ ਛੱਡ ਚੁੱਕੇ ਨੇ। ਪਰ ਕਾਮਯਾਬੀ ਉਸ ਇਨਸਾਨ ਦੀ ਹੈ ਜਾਂ ਉਸ ਕਿਸਾਨ ਦੀ ਹੈ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਦੇ ਖੇਤ ਦੇ ਵਿੱਚ ਕੰਮ ਕਰੂਗਾ ਤੇ ਉਹ ਜਿਹੜਾ ਉਹਨੂੰ ਫੇਰ ਜਾਣੀ ਜਿਹੜੀ ਜ਼ਿਆਦਾ ਆਮਦਨ ਹੋਊਗੀ। ਤੇ ਹੁਣ ਮੈਂ ਜਿਹੜੇ ਭਰਾ ਨੇ ਇਹਨਾਂ ਦੇ ਅੱਜ ਖੇਤ ਵਿੱਚ ਕੰਮ ਕਰ ਰਹੇ ਆ, ਉਹਨਾਂ ਨੂੰ ਕਹੂੰਗਾ ਕਿ ਉਹ ਫਟਾਫਟ ਸਾਨੂੰ ਇਹ ਪੂਲੀਆਂ ਜਿਹੜੀਆਂ ਬੰਨ੍ਹ ਰਹੇ ਆ ਉਹ ਬੰਨ੍ਹ ਕੇ ਦਿਖਾਉਣਗੇ।
ਆਈ ਬੰਦੇ।
ਹਾਂਜੀ, ਆਹ ਦੇਖੋ ਦਰਸ਼ਕੋ, ਜਿਹੜਾ ਆਹ ਹੈਗੀ ਪੂਲੀ, ਇਹਦੇ ਵਿੱਚ ਜਿਹੜੇ ਪੱਤੇ ਹੈਗੇ ਉਹ ਹੈ ਨਹੀਂ ਗੇ ਤੇ ਪੂਰਾ ਇਹ ਦੇਖੋ ਪੱਕੇ ਹੋਏ ਤਿਲ ਹੈ। ਉਹ ਤਿਲਾਂ ਦੀ ਮੁੱਠੀ ਹੈ ਤੁਹਾਡੇ ਕੋਲ? ਤੇ ਆਹ ਦੇਖੋ, ਇਸ ਤਰ੍ਹਾਂ ਜਿਹੜੀਆਂ ਛੋਟੀਆਂ ਫਲੀਆਂ ਜਦੋਂ ਇਹ ਜਾਂਦੀਆਂ ਨੇ ਪੱਕ, ਤਾਂ ਇਸ ਤਰ੍ਹਾਂ ਦੀ ਅਸੀਂ ਛੋਟੇ ਬੱਚਿਆਂ ਨੂੰ ਵੀ ਇਹ ਖਾਸ ਕਰਕੇ ਜਿਹੜੀ ਵੀਡੀਓ ਬਣਾ ਰਿਹਾ ਕਿ ਉਹ ਮੈਂ ਇਸ ਕਿਸਾਨ ਭਰਾ ਨੂੰ ਕਹੂੰਗਾ ਕਿ ਆਹ ਦੇਖੋ ਜੀ, ਆਹ ਹੁੰਦੇ ਆ ਤਿਲ, ਇਹਨਾਂ ਦੇ ਵਿੱਚੋਂ ਬੜਾ ਇਹ ਜਾਣੀ ਤੇਲ ਨਿਕਲਦਾ, ਬੜੇ ਸਵਾਦੀ ਹੁੰਦੇ ਆ। ਤੇ ਉਦੋਂ ਆਪਣਾ ਜਦੋਂ ਲੋਹੜੀ ਦਾ ਮੌਕਾ ਹੁੰਦਾ ਤਾਂ ਕਿਸੇ ਟਾਈਮ ਪੰਜਾਬ ਦੇ ਵਿੱਚ ਇਹਨਾਂ ਦਾ ਭੁੱਗਾ ਕੁੱਟ ਕੇ ਖਾਂਦੇ ਤੇ ਬਾਈ ਜੀ।
ਹਾਂਜੀ ਹਾਂਜੀ, ਖਾਧਾ ਜੀ, ਖਾਧਾ ਜੀ, ਹਾਂਜੀ ਹਾਂਜੀ, ਥੋੜਾ ਥੋੜਾ ਖਾਧਾ ਜੀ।
ਖਾਧਾ ਤੁਸੀਂ? ਉਹਦੇ ਬਾਰੇ ਜਾਣਕਾਰੀ ਦਿਓ। ਅੱਛਾ,
ਇਹ ਸਾਡੇ ਵਡੇਰਿਆਂ ਤੋਂ ਅਸੀਂ ਜਾਣਕਾਰੀ ਲੈਤੀ ਵੀ ਇਹ ਚੀਜ਼ਾਂ ਬੀਜਿਆ ਕਰੀਏ, ਬਹੁਤ ਵਧੀਆ ਨੇ।
ਠੀਕ ਹੈ,
ਉਹ ਤੇ ਅਸੀਂ ਆਪ ਬੀਜਣ ਲੱਗੇ, ਜਾਣਕਾਰੀ ਆ ਗਈ ਚਲੋ ਬੀਜਣ ਦੇ ਨਾਲ ਐਕਸਪੀਰੀਅੰਸ ਬਣ ਗਿਆ ਜੀ ਸਾਡਾ।
ਠੀਕ ਹੈ, ਠੀਕ ਹੈ ਜੀ। ਤੇ ਖਾਣ ਨੂੰ ਵੀ ਦੇਖੋ ਬੜੇ ਅੱਛੇ ਆ।
ਹਾਂਜੀ
ਹਾਂ, ਇਸ ਤਰ੍ਹਾਂ ਜੇ ਅਸੀਂ ਖਾਂਦੇ ਰਹਾਂਗੇ ਤਾਂ ਸਾਡੀ ਸਿਹਤ ਬੜੀ ਅੱਛੀ ਰਹੂਗੀ। ਤੇ ਆਓ ਤੁਹਾਨੂੰ ਅੱਗੇ ਇਹਨਾਂ ਦੀਆਂ ਛੌਰੀਆਂ ਲੱਗੀਆਂ, ਮੈਂ ਸਾਹਿਲ ਨੂੰ ਕਹੂੰਗਾ ਕਿ ਉਹ ਦਿਖਾਉਣ। ਤੇ ਹਾਂ, ਇਹ ਤੋਂ ਅੱਗੇ ਬਾਈ ਜੀ ਇਹਦਾ ਕੀ ਕਰਦੇ ਹੁੰਦੇ ਹੋ, ਉਹ ਥੋੜੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਵੀਰ ਜੀ, ਇਹ ਥੋੜੀਆਂ ਸੁੱਕ ਗਈਆਂ, ਇਹ ਇੱਕ ਵਾਰੀ ਇਹਨੂੰ ਅਸੀਂ ਪੱਲੀ ਦੇ ਉੱਤੇ ਝਾੜਾਂਗੇ ਵੱਡੇ ਪੱਲੜ ਤੇ, ਉਹ ਵੀ ਚੁੱਕਰੀ ਫੇਰ ਖੜੀਆਂ ਕਰ ਦਾਂਗੇ ਦੁਬਾਰਾ, ਫੇਰ ਦੂਜੀ ਵਾਰੀ ਸਾਰੀਆਂ ਇਹ ਨਿਖਰ ਜਾਣੀਆਂ ਨੇ, ਫਿਰ ਇਹਨੂੰ ਉਡਾ ਲਾਂਗੇ ਸਜਲੀ ਨਾਲ ਜਾਂ ਸੱਜ ਨਾਲ ਕਾਸੇ ਨਾਲ, ਫਿਰ ਨਿਖਰ ਜਾਣਗੇ।
ਠੀਕ ਹੈ ਜੀ, ਠੀਕ ਹੈ,
ਫਿਰ ਅਸੀਂ ਆਪਦੇ ਚ ਬੋਰੀ 'ਚ ਪਾਈਏ, ਕਾਸੇ ਦੇ ਵਿੱਚ ਪਾਈਏ, ਹਵਾ ਲਵਾ ਕੇ ਫਿਰ ਇਹ ਮੰਡੀ ਦੇ ਕਾਰਨ ਜਾਂ ਕੋਈ ਪਿੰਡ ਦੇ ਵਿੱਚ ਅਸੀਂ ਇਹਨੂੰ ਵਿਕਰੀ ਕਰ ਸਕਦੇ ਹਾਂ, ਸਾਨੂੰ ਰੇਟ ਵਧੀਆ ਮਿਲੂਗਾ।
ਠੀਕ ਹੈ। ਦੇਖੋ ਦਰਸ਼ਕੋ, ਇਸ ਨੂੰ ਕੱਢਣ ਦੇ ਲਈ ਫਸਲ ਨੂੰ ਵੀ ਕਿਸੇ ਮਸ਼ੀਨ ਦੀ ਲੋੜ ਨਹੀਂ, ਸਿਰਫ ਹੱਥੀਂ ਕੱਢਿਆ ਜਾਂਦਾ।
ਨਾ ਜੀ ਨਾ, ਹਾਂਜੀ, ਹੱਥੀਂ ਕੱਢੇ ਜਾਂਦੇ ਆ ਜੀ।
ਤੇ ਇਹ ਜਿਹੜੀ ਹੈਗੀ ਪੂਲੀ, ਜਦੋਂ ਇਹ ਸੁੱਕ ਜਾਂਦੀ ਹੈ ਤਾਂ ਇਹਨੂੰ ਇਸ ਤਰ੍ਹਾਂ ਕਰਕੇ ਪੁੱਠੀ ਕਰਕੇ, ਹਾਂ, ਇਹਦੇ ਵਿੱਚੋਂ ਜਿਹੜੇ ਪੱਕੇ ਹੋਏ ਬੀਜ ਹੋਣਗੇ ਉਹ ਛੇਤੀ ਜਾਣਗੇ ਝੜ, ਥੱਲੇ ਕਿਰ ਜਾਂਦੇ ਆ।
ਹਾਂਜੀ, ਟੇਢੀ ਕਰਨੀ ਪੈਂਦੀ ਹੈ ਜੀ ਥੱਲੇ। ਹਾਂਜੀ, ਪੁੱਠੀ ਕਰਕੇ ਜੀ, ਉਹ ਸਾਰੇ ਘਿਰ ਜਾਣ, ਥੱਲੇ ਘਿਰ ਜਾਣਗੇ ਜੀ। ਹਾਂਜੀ ਹਾਂਜੀ,
ਤੇ ਇੱਕ ਵਾਰ ਉਹਨਾਂ ਨੂੰ ਫੇਰ ਇਸੇ ਤਰ੍ਹਾਂ ਜਿਹੜੀਆਂ ਛੌਰੀਆਂ ਨੇ ਉਹ ਖੇਤ ਦੇ ਵਿੱਚ ਤੁਸੀਂ ਆ ਲੱਗੀਆਂ ਹੋਈਆਂ ਦੇਖ ਰਹੇ ਹੋ ਕਿ ਕਿੰਨਾ ਇਹ ਪੌਣਾ ਇੱਕ ਏਕੜ ਕਰੀਬ।
ਪੌਣਾ ਕਿੱਲਾ ਜੀ।
ਹਾਂ, ਇਹ ਦੇਖੋ ਦਰਸ਼ਕੋ, ਕਿੰਨੀਆਂ ਸੌਰੀਆਂ ਲੱਗੀਆਂ ਨੇ। ਤੇ ਇਸ ਬਾਰੇ ਬਾਈ ਜੀ ਜਾਣਕਾਰੀ ਦਿਓ ਕਿ ਤੁਹਾਨੂੰ ਕਿੰਨੀ ਕੁ ਇਸ ਖੇਤ ਦੇ ਵਿੱਚੋਂ ਆਮਦਨ ਹੋਣ ਦੀ ਆਸ ਹੈ, ਵੀ ਕਿੰਨੀ ਕੁ ਜਿਹੜੀ ਫਸਲ ਹੈ ਤੁਹਾਡੀ ਤਿਲਾਂ ਦੀ ਹੋ ਜਾਊਗੀ?
ਤਿਲਾਂ ਦੀ ਤਾਂ ਮੈਨੂੰ ਆਸ ਹੈਗਾ ਵੀ 40-45 ਹਜ਼ਾਰ ਰੁਪਈਆ ਦੀ ਹੈਗੀ ਆ ਮਤਲਬ ਆਸ ਜੀ।
ਠੀਕ ਹੈ ਜੀ।
40,000 ਰੁਪਈਆ ਵੀ ਇਹ ਤੇ ਖਰਚਾ ਕੋਈ ਹੈ ਨਹੀਂਗਾ। ਤੇ ਅੱਗੇ ਮੈਨੂੰ ਮਤਲਬ ਕਣਕ ਦੀ ਆਸ ਹੈ ਵੀ ਚਲੋ ਬਾਬਾ ਕਿਰਪਾ ਕਰੂਗਾ, ਠੀਕ ਹੈ, ਜਿਵੇਂ ਇਹ ਤੇ ਕਿਰਪਾ ਕੀਤੀ ਅੱਗੇ ਵੀ ਉਹ ਤੇ ਵੀ ਹੋਊਗਾ। ਜਾਂ
ਹਾਂਜੀ, ਦੇਖੋ ਗੁਰੂ ਨਾਨਕ ਸਾਹਿਬ ਨੇ ਖੇਤੀ ਦਾ ਕਿੱਤਾ ਕੀਤਾ ਤੇ ਸਾਨੂੰ ਕਿਰਤ ਕਰਨ ਦੀ ਜਾਂ ਖੇਤੀ ਕਰਨ ਦੀ ਜਿਹੜੀ ਜਾਂਚ ਹੈ ਉਹ ਬਾਬਾ ਗੁਰੂ ਨਾਨਕ ਨੇ ਦਿੱਤੀ।
ਹਾਂਜੀ ਹਾਂਜੀ ਦਿੱਤੀ ਜੀ।
ਖੁਦ ਉਹਨਾਂ ਨੇ 18 ਸਾਲ ਕਰਤਾਰਪੁਰ ਦੇ ਵਿੱਚ ਦੇਖੋ ਖੇਤੀ ਕੀਤੀ, ਅਸੀਂ ਸਾਰੇ ਜਾਣਦੇ ਹਾਂ।
ਖੇਤੀ। ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਇਸ ਤਰ੍ਹਾਂ ਜਿਹੜੇ ਅੱਜ ਵੀ ਬੰਦੇ ਖੇਤੀ ਹੱਥੀਂ ਕਰਦੇ ਆ।
ਹਾਂਜੀ।
ਤੇ ਮੈਂ ਬਾਈ ਜੀ ਦੀ ਸਿਹਤ ਬਾਰੇ ਜਾਣਕਾਰੀ ਲੈਣੀ ਚਾਹੂੰਗਾ ਤੇ ਅੱਜ ਕੱਲ ਤੁਹਾਡੀ ਕਿੰਨੀ ਏਜ ਹੋ ਚੁੱਕੀ ਹੈ, ਜਾਣੀ ਉਮਰ ਕਿੰਨੀ ਹੈ?
ਉਮਰ ਮੇਰੀ 55 ਸਾਲ ਹੈ ਜੀ।
ਠੀਕ ਹੈ ਜੀ।
ਲੜਕੀ ਹੈ ਮੇਰੀ ਵਿਆਹੀ ਹੈ, ਲੜਕੇ ਦੇ ਮੇਰੇ ਮਤਲਬ ਸ਼ਾਦੀ ਹੈਗੀ ਹੁਣ, ਤੇ ਮੈਂ ਹੁਣ ਬਿਲਕੁਲ ਵਿਆਹ 'ਚ ਹੀ ਆ ਗਿਆ, ਇਹਨਾਂ ਨੂੰ ਪਤਾ ਗਾ। ਤੇ
ਠੀਕ ਹੈ, ਦੇਖੋ ਬੜੀ ਖੁਸ਼ੀ ਹੈ ਕਿ ਇਹ ਆਪਣੇ ਨਾਲ ਦਰਸ਼ਕੋ ਵਿਆਹ ਦਾ ਜਿਹੜਾ ਇਹਨਾਂ ਦਾ ਅੱਜ ਪ੍ਰੋਗਰਾਮ ਹੈਗਾ ਉਹਨੂੰ ਵਿੱਚੇ ਛੱਡ ਕੇ ਆਏ ਨੇ, ਕਿਉਂਕਿ ਇਹਨਾਂ ਨੂੰ ਖੁਸ਼ੀ ਹੈ ਕਿ ਜਿਹੜੀ ਇਸ ਤਰ੍ਹਾਂ ਦੀ ਇਹ ਖੇਤੀ ਕਰਦੇ ਆ। ਤਾਂ ਇਸ ਸਾਡੀ ਵੀਡੀਓ ਨੂੰ ਜਿਹੜੇ ਅੱਗੇ ਕੋਈ ਕਿਸਾਨ ਜਾਂ ਬੱਚੇ ਜਾਂ ਕੋਈ ਜਿਹੜੇ ਵੀ ਸ਼ਹਿਰਾਂ 'ਚ ਰਹਿਣ ਵਾਲੇ ਜਾਂ ਜਿਹੜੇ ਫੋਰਨ ਕੰਟਰੀਆਂ 'ਚ ਵੀ ਜਿਹੜੇ ਕਿਸਾਨ ਆ ਇੱਥੋਂ ਉਹ ਆਪਦੀਆਂ ਜ਼ਮੀਨਾਂ ਛੱਡ ਛੱਡ ਜਾਂ ਵੇਚ ਕੇ ਬਾਹਰ ਨੂੰ ਜਾ ਰਹੇ ਆ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਜੀ ਉੱਥੇ ਵੀ ਕੰਮ ਕਰਨਾ ਪੈਂਦਾ ਜੀ, ਆਪਣੇ ਇੱਥੇ ਜ਼ਮੀਨ ਛੱਡ ਕੇ ਨਾ ਜਾਓ, ਇੱਥੇ ਕੰਮ ਕਰੋ, ਆਪਾਂ ਮਿਹਨਤ ਘਰੇ ਵੀ ਰੱਜ ਕੇ ਖਾ ਸਕਦੇ ਹਾਂ। ਕਿਉਂਕਿ ਮੈਂ ਵਾਪਸ ਇੱਥੇ ਆ ਕੇ ਖੇਤੀ ਨਾਲ ਹੀ ਜੁੜਿਆ, ਨਾਲੇ ਖੁਦ ਮੇਰੇ ਕੋਲ ਜ਼ਮੀਨ ਹੈ ਨਹੀਂ, ਮੈਂ ਠੇਕਿਆਂ ਤੇ ਲੈ ਕੇ ਵੀ ਪਾਸ ਆਇਆ ਕੰਮ ਦੇ ਵਿੱਚੋਂ। ਕਿਉਂ ਮੈਂ ਵੀ ਕਿਸੇ ਵੀ ਪੁੱਛ ਸਕਦੇ ਹੋ, ਮੇਰੇ ਪਿੰਡ ਦੇ ਆ ਮੁੰਡੇ ਖੜੇ ਨੇ।
ਠੀਕ ਹੈ, ਤੇ ਉੱਥੇ ਤੁਸੀਂ ਕੀ ਕੰਮ ਕਰਦੇ ਸੀ ਜਿਹੜਾ ਉਹ ਰੂਸ ਦਾ ਹਿੱਸਾ ਦੇਸ਼ ਉਹ ਅਲੱਗ ਹੋਇਆ ਕਜ਼ਾਕਿਸਤਾਨ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਮੈਂ ਉੱਥੇ ਪਲਾਸਟਰ ਮੈਸਨ ਹੀ ਗਿਆ ਜੀ।
ਠੀਕ ਹੈ ਜੀ।
ਪਲਾਸਟਰ ਮੈਸਨ ਦਾ ਮੇਰਾ ਵੀਜ਼ਾ ਸੀਗਾ ਉੱਥੇ, ਤੇ ਉਹੀ ਮੈਂ ਕੰਮ ਕਰਦਾ ਸੀ ਪਲਾਸਟਰ ਦਾ, ਉਹਦੇ ਵਿੱਚ ਹੀ ਮੈਂ ਗਿਆ ਸੀਗਾ।
ਅੱਛਾ, ਜਾ ਕੇ ਪੰਜਾਬ ਦੇ ਵਿੱਚ ਜ਼ਮੀਨ ਠੇਕੇ ਤੇ ਲੈ ਕੇ ਬੇਸ਼ੱਕ ਮੈਨੂੰ ਖੇਤੀ ਕਰਨੀ ਪਵੇ, ਉਹ ਤੁਸੀਂ ਇਹ ਅੱਜ ਦਰਸ਼ਕੋ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਸਾਹਮਣੇ ਇਹ ਹਕੀਕਤ ਰੂਪ ਦੇ ਵਿੱਚ ਹੈ। ਤੇ ਹੋਰ ਬਾਈ ਜੀ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਨੌਜਵਾਨਾਂ ਨੂੰ?
ਅਸੀਂ ਤਾਂ ਇਹੀ ਨੌਜਵਾਨਾਂ ਨੂੰ ਕਹਿੰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣੀ ਖੇਤੀਬਾੜੀ ਨਾਲ ਵਧੀਆ ਕੰਮ ਨਾਲ ਜੁੜੋ ਤੇ ਆਪਾਂ ਨਸ਼ੇ ਪੱਤਿਆਂ ਤੋਂ ਦੂਰ ਰਹੋ ਜੀ, ਖੇਤੀਬਾੜੀ ਨਾਲ ਜੁੜੋ, ਆਪਾਂ ਆਪਦਾ ਖੇਤੀਬਾੜੀ ਨਾਲ ਮਿਹਨਤ ਕਰਦੇ ਰਹਾਂਗੇ, ਬਾਬਾ ਕਿਰਪਾ ਕਰੂ ਕਿ ਦਊਗਾ ਫਲ। ਜਿਵੇਂ ਕਿ ਆਹ ਤੁਹਾਡੇ ਸਾਹਮਣੇ ਹੈਗਾ, ਆਹ ਦੇਖ ਲਓ ਸੌਰੀਆਂ ਲੱਗੀਆਂ ਪਈਆਂ ਨੇ, ਅੱਗੇ ਵੱਢੀ ਜਾਂਦੇ ਆ। ਠੀਕ ਆ ਜੀ, ਸਾਰੇ ਮਿਹਨਤ ਕਰੋ, ਸਭ ਕੁਝ ਮਿਲੂਗਾ।
ਠੀਕ ਹੈ, ਦੇਖੋ ਦਰਸ਼ਕੋ, ਇਸ ਕਿਸਾਨ ਨੇ ਕਾਫੀ ਸਮਾਂ ਆਪਦੀ ਜ਼ਿੰਦਗੀ ਦਾ ਰਸ਼ੀਆ ਦੇ ਜਿਹੜਾ ਦੇਸ਼ ਉਹ ਤੋਂ ਅਲੱਗ ਹੋਇਆ ਸੀ ਕਜ਼ਾਕਿਸਤਾਨ, ਉੱਥੇ ਵੀ ਇਹ ਜ਼ਿੰਦਗੀ ਦੇ 8 ਸਾਲ ਕੀਮਤੀ ਸਮਾਂ ਲਾ ਕੇ ਆਏ ਨੇ। ਉਦੋਂ ਬਾਅਦ ਆ ਕੇ ਇਹ ਪੰਜਾਬ ਦੇ ਵਿੱਚ ਇਹਨਾਂ ਨੇ ਠੇਕੇ ਤੇ ਦੇਖੋ ਜ਼ਮੀਨ ਲੈ ਕੇ ਖੇਤੀ ਕਰ ਰਹੇ ਆ। ਤੇ ਉਵੇਂ ਹੁਣ ਅਸੀਂ ਫੇਰ ਮੈਂ ਸਾਹਿਲ ਨੂੰ ਦਿਖਾਊਂਗਾ ਕਿ ਜਿਹੜੇ ਇਹਨਾਂ ਦੇ ਨਾਲ ਅੱਜ ਖੇਤ 'ਚ ਕੰਮ ਕਰ ਰਹੇ ਬੰਦੇ ਆ, ਉਹ ਇਸ ਤਰ੍ਹਾਂ ਇਹ ਸ਼ੌਰੀਆਂ ਲਾ ਰਿਹਾ ਜੀ। ਮੱਕੀ ਦੇ ਸ਼ੌਰ ਹੁੰਦੇ ਆ ਤੇ ਇਹਨਾਂ ਦੀਆਂ ਤਿਲਾਂ ਦੀਆਂ ਤੁਸੀਂ ਸੌਰੀਆਂ ਦੇਖੀਆਂ ਨਹੀਂ ਸ਼ਾਇਦ ਕਦੇ ਹੋਣੀਆਂ, ਤੇ ਅੱਜ ਉਹ ਤੁਸੀਂ ਹਕੀਕਤ ਰੂਪ ਦੇ ਵਿੱਚ ਇਹ ਦੇਖੋ ਇਹਨਾਂ ਨੇ ਹਰੇ ਰੰਗ ਦੀਆਂ, ਕਿਉਂਕਿ ਜਿਹੜਾ ਕਿਸਾਨਾਂ ਦਾ ਇੱਕ ਜਥੇਬੰਦੀ ਵੀ ਆ, ਉਹਨਾਂ ਦੇ ਵੀ ਸਾਰਿਆਂ ਦੇ ਹਰੇ ਸਾਫੇ ਬੰਨੇ ਹੁੰਦੇ ਆ ਤੇ ਆਲੇ ਦਾਲੇ ਹਰੇ ਬਾਈ ਹੈ, ਪੂਰਾ ਇਹ ਖੁਸ਼ੀ ਦਾ ਮਾਹੌਲ ਹੈ। ਤੇ ਅੱਜ ਜਿਹੜੀ ਤਰੀਕ ਆ ਉਹ 12 ਤਰੀਕ 2024 ਨੂੰ ਅਸੀਂ ਪਿੰਡ ਦਾਨਗੜ੍ਹ ਦੇ ਵਿੱਚ ਤੇ ਇਹਨਾਂ ਦੇ ਬਾਈ ਜੀ ਦੇ ਖੇਤ ਦੇ ਵਿੱਚ ਜਿਹੜਾ ਇਹਨਾਂ ਨੇ ਠੇਕੇ ਤੇ ਲੈ ਕੇ ਖੇਤੀ ਕਰ ਰਹੇ ਹੈ, ਤੇ ਇਹ ਅਸੀਂ ਸੀਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਨੂੰ ਆਸ ਹੈ ਕਿ ਤੁਸੀਂ ਇਸ ਸਾਡੇ Kattu Virasat channel ਦੇ ਨਾਲ ਜੁੜੋ, ਕਿਉਂਕਿ ਅਸੀਂ ਜਿਹੜੀਆਂ ਵਿਰਾਸਤ ਨਾਲ ਸੰਬੰਧਿਤ ਹੀ ਅਸੀਂ ਵੀਡੀਓ ਤਿਆਰ ਕਰਕੇ ਪਾ ਰਹੇ ਹਾਂ। ਤੇ ਅੱਗੇ ਸਾਡੀ ਇਸ ਵੀਡੀਓ ਨੂੰ ਫੈਲਾਓ ਤਾਂ ਜੋ ਜਿਹੜੇ ਛੋਟੇ ਬੱਚੇ ਵਗੈਰਾ ਵੀ ਹਨ ਜਾਂ ਸਾਡੇ ਕੋਈ ਨੌਜਵਾਨ ਨੇ ਜਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ, ਤੇ ਉਹ ਵੀ ਸਾਰੇ ਜਾਣੀ ਇਸ ਖੇਤੀ ਕਿੱਤੇ ਨਾਲ ਜੁੜਨ। ਇਹ ਬੜਾ ਇੱਕ ਇਹ ਪਵਿੱਤਰ ਕਿਸਮ ਦਾ ਕਿੱਤਾ ਹੈਗਾ। ਤੇ ਆਓ ਮੈਂ ਉਹਨਾਂ ਸਾਰੇ ਜਣਿਆਂ ਨੂੰ ਕਹੂੰਗਾ ਕਿ ਉਹ ਇਸ ਵੀਡੀਓ ਦੇ ਵਿੱਚ, ਬਾਈ ਜੀ ਤੁਸੀਂ ਨੇੜੇ ਆ ਜਾਓ ਤੇ ਸਾਰਿਆਂ ਨੂੰ ਤੁਸੀਂ ਸਾਡੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਕਰੋ ਕਿ ਅੱਗੇ ਤੋਂ ਜਿਹੜੇ ਇਹ ਲੋਕ ਨੇ ਖੇਤੀ ਨਾਲ ਜੁੜੇ ਰਹਿਣ, ਹੱਥੀਂ ਕੰਮ ਕਰਦੇ ਰਹਿਣ, ਕਿਉਂਕਿ ਹੱਥੀਂ ਕੰਮ ਕਰਨ ਦੇ ਵਿੱਚ ਹੀ ਸਭ ਤੋਂ ਵੱਡੀ ਜ਼ਿਆਦੇ।
ਸਤਿ ਸ਼੍ਰੀ ਅਕਾਲ ਜੀ।
ਤੇ ਇਸ ਵੀਡੀਓ ਦੇ ਅਖੀਰ ਦੇ ਵਿੱਚ ਮੈਂ ਜਿਹੜੇ ਖੇਤ ਵਿੱਚ ਕੰਮ ਕਰ ਰਹੇ ਸੀ, ਮੈਂ ਉਹਨਾਂ ਬਾਈ ਜੀ ਨੂੰ ਕਹੂੰਗਾ ਕਿ ਆਪਣਾ ਆਪਣਾ ਉਹ ਨਾਮ ਦੱਸਣ।
ਮੇਰਾ ਨਾਮ ਬਿੱਕਰ ਸਿੰਘ ਦਾਨਗੜ੍ਹ।
ਮੇਰਾ ਨਾਮ ਤਰਸੇਮ ਸਿੰਘ ਜੀ, ਦਾਨਗੜ੍ਹ।
ਹਾਂਜੀ, ਇਹ ਕਿਸਾਨ ਭਰਾ ਨੇ ਜਿਨ੍ਹਾਂ ਨੇ ਇਹ ਖੇਤ ਦੇ ਵਿੱਚ।
ਮੇਰਾ ਮੇਜਰ ਸਿੰਘ ਹੈ ਜੀ, ਦਾਨਗੜ੍ਹ ਜੀ।
ਠੀਕ ਹੈ ਜੀ।
ਤੇ
ਤੁਸੀਂ ਬਾਈ ਜੀ ਆਪਦੇ ਬਾਰੇ ਦੱਸੋ।
ਸੁਖਮੇਲ ਸਿੰਘ ਆ ਜੀ, ਪਿੰਡ ਦਾਨਗੜ੍ਹ ਜੀ।
ਹਾਂਜੀ, ਇਹਨਾਂ ਦਾ ਨਾਮ ਸੁਖਮੇਲ ਸਿੰਘ ਹੈ ਤੇ ਇੱਕ ਵਾਰ ਇਹਨਾਂ ਦਾ ਫੇਰ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਬਣਾਉਣ ਦੇ ਵਿੱਚ ਆਪਦਾ ਸਮਾਂ ਕੱਢਿਆ ਤੇ ਇਹ ਹਕੀਕਤ ਰੂਪ ਦੇ ਵਿੱਚ ਜਿਹੜੀ ਪੰਜਾਬ ਦੀ ਖੇਤੀ ਹੈ ਜਾਂ ਤਿਲਾਂ ਦੀ ਖੇਤੀ ਹੈ, ਕਿਉਂਕਿ ਮੈਨੂੰ ਵੀ ਬੜੀ ਖੁਸ਼ੀ ਹੈ, ਮੈਂ ਛੋਟੇ ਜਿਹੇ ਹੁੰਦੇ ਨੇ ਇਹ ਸਾਡੇ ਖੇਤ 2-2.5 ਵਿੱਘੇ ਬੀਜੇ ਹੋਏ ਤੇ ਇਹ ਮੇਰੇ ਖਿਆਲ 'ਚ ਪੂਰੇ ਉਹ 50 ਸਾਲਾਂ ਬਾਅਦ ਮੈਂ ਐਡੇ ਖੇਤ ਦੇ ਵਿੱਚ ਇਹ ਜਾਣੀ ਬਰਨਾਲੇ ਏਰੀਏ ਦੇ ਵਿੱਚ ਤਿਲ ਬੀਜੇ ਦੇਖੇ ਨੇ। ਤੇ ਮੈਨੂੰ ਬੜੀ ਖੁਸ਼ੀ ਆ ਕਿ ਤੁਸੀਂ ਜਿਹੜੇ ਦਰਸ਼ਕੋ ਸਾਡੀ ਇਸ ਵੀਡੀਓ ਨੂੰ ਦੇਖੋਗੇ ਤੇ ਅੱਗੇ ਫੈਲਾਓਗੇ। ਤੁਹਾਡਾ ਸਭ ਦਾ ਧੰਨਵਾਦ।